ਵਿਆਹ ਵਿੱਚ ਮੇਰੀ ਸਹੇਲੀ ਸੀਰਤ ਨੂੰ ਦੇਖ ਕੇ ਕੈਨੇਡਾ ਤੋਂ ਆਏ ਉਸ ਮੁੰਡੇ ਨੇ ਉਸ ਲਈ ਰਿਸ਼ਤਾ ਭੇਜ ਦਿੱਤਾ। ਸੀਰਤ ਦਾ ਤਾਂ ਜਿਵੇਂ ਸੁਪਨਾ ਹੀ ਪੂਰਾ ਹੋ ਗਿਆ ਹੋਵੇ। ਉਹ ਮੁੰਡਾ ਸੀਰਤ ਨਾਲੋਂ ਅੱਠ ਨੌ ਸਾਲ ਉਮਰ ਵਿੱਚ ਵੱਡਾ ਸੀ। ਸੀਰਤ ਨੂੰ ਤਾਂ ਬਸ ਕੈਨੇਡਾ ਦਿਸ ਰਿਹਾ ਸੀ, ਮੁੰਡੇ ਦੀ ਉਮਰ ਨਹੀਂ। ਸੀਰਤ ਨੇ ਬਿਨਾਂ ਕੁਝ ਸੋਚੇ ਸਮਝੇ ਰਿਸ਼ਤੇ ਲਈ ਹਾਂ ਕਰ ਦਿੱਤੀ। ਹੁਣ ਉਹ ਰੋਜ਼ ਜਹਾਜ਼ਾਂ ਦੇ ਸੁਪਨੇ ਲੈਂਦੀ। ਛੇ ਸੱਤ ਮਹੀਨਿਆਂ ਦੇ ਅੰਦਰ ਹੀ ਉਸ ਮੁੰਡੇ ਨੇ ਸੀਰਤ ਨੂੰ ਕੈਨੇਡਾ ਬੁਲਾ ਲਿਆ। ਪਰ ਅੱਜ ਇੱਕ ਸਾਲ ਬਾਅਦ ਸੀਰਤ ਦੀ ਅਜਿਹੀ ਹਾਲਤ ਦੇਖ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਹੀ ਨਿਕਲ ਗਈ। ਕੀ ਸੀ ਪੂਰੀ ਕਹਾਣੀ, ਜਾਣਨ ਲਈ ਅੰਤ ਤੱਕ ਜੁੜੇ ਰਹੋ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ। ਮੇਰਾ ਨਾਮ ਸਿਮਰਨ ਹੈ। ਮੈਂ ਤੇ ਸੀਰਤ ਦੋਵੇਂ ਬਚਪਨ ਦੀਆਂ ਪੱਕੀਆਂ ਸਹੇਲੀਆਂ ਸੀ। ਦੋਹਾਂ ਦੇ ਪਿੰਡ ਵੀ ਨਾਲ-ਨਾਲ ਸੀ। ਅਸੀਂ ਦੋਵੇਂ ਸਰਦੇ-ਪੁਰਦੇ ਘਰਾਂ ਦੀਆਂ ਕੁੜੀਆਂ। ਵਕਾਲਤ ਦੀ ਪੜ੍ਹਾਈ ਵੀ ਅਸੀਂ ਦੋਨਾਂ ਇਕੱਠਿਆਂ ਹੀ ਸ਼ਹਿਰ ਤੋਂ ਕੀਤੀ। ਮੇਰਾ ਰੰਗ ਥੋੜ੍ਹਾ ਜਿਹਾ ਸਾਂਵਲਾ ਤੇ ਕੱਦ ਵੀ ਠੀਕ-ਠਾਕ ਹੀ ਸੀ, ਪਰ ਮੇਰੀ ਸਹੇਲੀ ਸੀਰਤ ਬਹੁਤ ਜ਼ਿਆਦਾ ਸੋਹਣੀ ਤੇ ਜਵਾਨ ਸੀ। ਲੰਬੀ ਲੰਜੀ, ਗੋਡਿਆਂ ਤੋਂ ਥੱਲੇ ਤੱਕ ਵਾਲਾਂ ਦੀ ਗੁੱਤ ਉਸ ਤੇ ਖੂਬ ਫੱਬਦੀ। ਮੈਂ ਛੇਤੀ ਹੀ ਹਰ ਕਿਸੇ ਨਾਲ ਘੁਲ ਮਿਲ ਜਾਂਦੀ, ਪਰ ਸੀਰਤ ਥੋੜ੍ਹੀ ਆਕੜ ਵਾਲੀ ਸੀ। ਜੇਕਰ ਉਸਨੂੰ ਪਹਿਲਾਂ ਕੋਈ ਬੁਲਾਉਂਦਾ ਤਾਂ ਹੀ ਬੋਲਦੀ। ਆਪ ਪਹਿਲ ਕਰਨ ਨੂੰ ਉਹ ਆਪਣੀ ਅਣਖ ਦੇ ਖਿਲਾਫ ਸਮਝਦੀ ਸੀ। ਪੜ੍ਹਾਈ ਤੋਂ ਬਾਅਦ ਸਾਡੇ ਘਰ ਦੇ ਸਾਡੇ ਲਈ ਰਿਸ਼ਤੇ ਲੱਭਣ ਲੱਗੇ। ਸੀਰਤ ਦਾ ਸ਼ੁਰੂ ਤੋਂ ਹੀ ਸੁਪਨਾ ਸੀ ਕਿ ਮੇਰਾ ਵਿਆਹ ਕਿਸੇ ਵਿਦੇਸ਼ੀ ਮੁੰਡੇ ਨਾਲ ਹੋਵੇ। ਉਸਨੂੰ ਲੱਗਦਾ ਸੀ ਕਿ ਵਿਦੇਸ਼ ਵਿੱਚ ਰਹਿਣ ਵਾਲਾ ਮੁੰਡਾ ਅਮੀਰ ਹੋਵੇਗਾ ਤੇ ਮੈਂ ਆਪਣੀਆਂ ਸਾਰੀਆਂ ਰੀਝਾਂ ਪੂਰੀਆਂ ਕਰ ਸਕਾਂਗੀ, ਮੇਰੀ ਤਾਂ ਜ਼ਿੰਦਗੀ ਹੀ ਸਵਰ ਜਾਵੇਗੀ। ਪਰ ਮੈਂ ਤਾਂ ਹਮੇਸ਼ਾ ਸੋਚਦੀ ਕਿ ਮੁੰਡਾ ਚਾਹੇ ਇੱਧਰ ਦਾ ਹੀ ਹੋਵੇ, ਪਰ ਉਹ ਮੈਨੂੰ ਸਮਝਣ ਵਾਲਾ, ਨਸ਼ਿਆਂ ਤੋਂ ਦੂਰ ਤੇ ਮਿਹਨਤੀ ਹੋਣਾ ਚਾਹੀਦਾ ਹੈ। ਘਰ-ਬਾਰ ਪੱਖੋਂ ਵੀ ਚਾਹੇ ਥੋੜ੍ਹਾ ਘੱਟ ਹੀ ਹੋਵੇ, ਪਰ ਦਿਲ ਵਿੱਚ ਇਮਾਨਦਾਰੀ ਰੱਖਣ ਵਾਲਾ ਹੋਵੇ। ਕੁਝ ਸਮੇਂ ਬਾਅਦ ਗਵਾਂਢੀਆਂ ਦੇ ਵਿਆਹ ਵਿੱਚ ਮੇਰੀ ਸਹੇਲੀ ਸੀਰਤ ਨੂੰ ਦੇਖ ਕੇ ਕੈਨੇਡਾ ਤੋਂ ਆਏ ਉਸ ਮੁੰਡੇ ਨੇ ਉਸ ਲਈ ਰਿਸ਼ਤਾ ਭੇਜ ਦਿੱਤਾ। ਸੀਰਤ ਦੇ ਤਾਂ ਖੁਸ਼ੀ ਦੇ ਕਾਰਨ ਧਰਤੀ ਤੇ ਪੈਰ ਨਹੀਂ ਸੀ ਲੱਗ ਰਹੇ। ਦਰਅਸਲ ਇਹ ਰਿਸ਼ਤਾ ਉਹਨਾਂ ਦੀ ਗਵਾਂਢਣ ਨਿਹਾਲੋ ਤਾਈ ਆਪਣੇ ਪੇਕੇ ਪਿੰਡ ਤੋਂ ਕਰਵਾ ਰਹੀ ਸੀ। ਇਸ ਲਈ ਸੀਰਤ ਦੇ ਘਰਦਿਆਂ ਨੇ ਮੁੰਡੇ ਬਾਰੇ ਜ਼ਿਆਦਾ ਪੁੱਛ ਪੜਤਾਲ ਨਾ ਕੀਤੀ। ਨਿਹਾਲੋ ਤਾਈ ਨੇ ਦੱਸਿਆ ਕਿ ਮੁੰਡਾ ਕੈਨੇਡਾ ਦਾ ਪੱਕਾ ਹੈ, ਉਸ ਦਾ ਕੈਨੇਡਾ ਵਿੱਚ ਚੰਗਾ ਕਾਰੋਬਾਰ ਹੈ, ਆਪਣਾ ਘਰ ਹੈ, ਬਸ ਮੁੰਡੇ ਦੀ ਉਮਰ ਕੁੜੀ ਨਾਲੋਂ ਥੋੜ੍ਹੀ ਵੱਧ ਹੈ।
ਸੀਰਤ ਨੂੰ ਤਾਂ ਬਸ ਕੈਨੇਡਾ ਦਿਸ ਰਿਹਾ ਸੀ, ਮੁੰਡੇ ਦੀ ਉਮਰ ਨਹੀਂ। ਉਹ ਮੁੰਡਾ ਸੀਰਤ ਨਾਲੋਂ ਅੱਠ ਨੌ ਸਾਲ ਵੱਡਾ ਹੋਵੇਗਾ, ਪਰ ਸੀਰਤ ਨੇ ਬਿਨਾਂ ਕੁਝ ਸੋਚੇ ਸਮਝੇ ਰਿਸ਼ਤੇ ਲਈ ਹਾਂ ਕਰ ਦਿੱਤੀ। ਸੀਰਤ ਦਾ ਵਿਆਹ ਬੜੀ ਧੂਮ-ਧਾਮ ਨਾਲ ਗੁਰਤੇਜ ਸਿੰਘ ਨਾਲ ਕਰ ਦਿੱਤਾ ਗਿਆ। ਵੀਹ ਕੁ ਦਿਨਾਂ ਬਾਅਦ ਗੁਰਤੇਜ ਸੀਰਤ ਦੇ ਸਾਰੇ ਕਾਗਜ਼ ਪੱਤਰ ਪੂਰੇ ਕਰਕੇ ਕੈਨੇਡਾ ਚਲਾ ਗਿਆ। ਸੀਰਤ ਅੱਠ ਨੌ ਮਹੀਨੇ ਆਪਣੇ ਸਹੁਰੇ ਨਾ ਰਹਿ ਕੇ ਆਪਣੇ ਮੰਮੀ ਪਾਪਾ ਕੋਲ ਹੀ ਰਹੀ। ਉਧਰੋਂ ਗੁਰਤੇਜ ਨੇ ਉਸ ਲਈ ਟਿਕਟ ਭੇਜ ਦਿੱਤੀ। ਸੀਰਤ ਤਾਂ ਜਿਵੇਂ ਸੁਪਨਿਆਂ ਦੀ ਦੁਨੀਆ ਵਿੱਚ ਸੀ। ਛੇਤੀ ਹੀ ਉਹ ਕੈਨੇਡਾ ਪਹੁੰਚ ਗਈ। ਦੂਜੇ ਪਾਸੇ ਮੇਰੇ ਲਈ ਵੀ ਮੇਰੀ ਮਾਸੀ ਨੇ ਇੱਕ ਮੁੰਡੇ ਦੀ ਦੱਸ ਪਾਈ। ਮੁੰਡੇ ਵਾਲੇ ਜ਼ਿਆਦਾ ਅਮੀਰ ਨਹੀਂ ਸੀ। ਉਹਨਾਂ ਕੋਲ ਬਸ ਪੰਜ ਕੁ ਕਿੱਲੇ ਜ਼ਮੀਨ ਸੀ। ਪਰਿਵਾਰ ਬੜਾ ਸਬਰ ਵਾਲਾ ਤੇ ਥੋੜ੍ਹੇ ਵਿੱਚ ਗੁਜ਼ਾਰਾ ਕਰਨ ਵਾਲਾ ਸੀ। ਮੁੰਡਾ ਸੋਹਣਾ ਸੁਨੱਖਾ ਤੇ ਪੜ੍ਹਿਆ ਲਿਖਿਆ ਸੀ। ਆਪਣੇ ਬਾਪੂ ਜੀ ਨਾਲ ਖੇਤੀਬਾੜੀ ਦੇ ਕੰਮਾਂ ਵਿੱਚ ਵੀ ਹੱਥ ਵਟਾਉਂਦਾ। ਮੁੰਡੇ ਦਾ ਇੱਕ ਹੋਰ ਭਰਾ ਤੇ ਭੈਣ ਸੀ ਜੋ ਉਸ ਤੋਂ ਛੋਟੇ ਸੀ। ਪਾਪਾ ਨੇ ਪੂਰੀ ਛਾਣਬੀਣ ਕੀਤੀ। ਤਸੱਲੀ ਕਰਨ ਤੋਂ ਬਾਅਦ ਮੈਂ ਵੀ ਇਸ ਰਿਸ਼ਤੇ ਲਈ ਹਾਂ ਕਰ ਦਿੱਤੀ। ਹੁਣ ਅਸੀਂ ਦੋਵੇਂ ਸਹੇਲੀਆਂ ਆਪਣੇ ਆਪਣੇ ਸਹੁਰੇ ਘਰ ਵਸਦੀਆਂ ਸੀ। ਕਦੇ-ਕਦੇ ਫੋਨ ਤੇ ਗੱਲਾਂ ਕਰਕੇ ਇੱਕ ਦੂਜੇ ਨਾਲ ਦੁੱਖ ਸੁੱਖ ਸਾਂਝਾ ਕਰ ਲੈਂਦੀਆਂ। ਸਮਾਂ ਆਪਣੀ ਚਾਲ ਚੱਲਦਾ ਰਿਹਾ। ਵਿਆਹ ਨੂੰ ਤਕਰੀਬਨ ਸਾਲ ਕੁ ਹੋ ਚੁੱਕਿਆ ਸੀ। ਸੀਰਤ ਤੇ ਗੁਰਤੇਜ ਵਿੱਚ ਤੂੰ ਤੂੰ ਮੈਂ ਮੈਂ ਹੁੰਦੀ ਰਹਿੰਦੀ। ਦਰਅਸਲ ਗੁਰਤੇਜ ਕੰਮ ਦੇ ਸਿਲਸਿਲੇ ਵਿੱਚ ਹਮੇਸ਼ਾ ਘਰ ਤੋਂ ਬਾਹਰ ਹੀ ਰਹਿੰਦਾ ਸੀ। ਸੀਰਤ ਲਈ ਤਾਂ ਉਸ ਕੋਲ ਥੋੜ੍ਹਾ ਵੀ ਟਾਈਮ ਨਹੀਂ ਸੀ। ਉਹ ਘਰ ਵਿੱਚ ਇਕੱਲੀ ਬੋਰ ਹੋ ਜਾਂਦੀ। ਇੱਕ ਦਿਨ ਸੀਰਤ ਨੇ ਗੁਰਤੇਜ ਨਾਲ ਗੱਲ ਕੀਤੀ, ਮੈਂ ਘਰ ਵਿੱਚ ਇਕੱਲੇ ਬੋਰ ਹੋ ਜਾਂਦੀ ਹਾਂ, ਕਿਉਂ ਨਾ ਮੈਂ ਵੀ ਤੁਹਾਡੇ ਨਾਲ ਦਫ਼ਤਰ ਦੇ ਕੰਮ ਵਿੱਚ ਹੱਥ ਵਟਾ ਦਿਆ ਕਰਾਂ ਜਾਂ ਫਿਰ ਕੋਈ ਚੰਗੀ ਜਿਹੀ ਜੌਬ ਦੇਖ ਲਵਾਂ। ਪਰ ਗੁਰਤੇਜ ਨੇ ਉਸ ਨੂੰ ਸਾਫ਼-ਸਾਫ਼ ਮਨ੍ਹਾ ਕਰ ਦਿੱਤਾ। ਉਹ ਨਹੀਂ ਸੀ ਚਾਹੁੰਦਾ ਕਿ ਸੀਰਤ ਘਰ ਤੋਂ ਬਾਹਰ ਨਿਕਲੇ, ਬਲਕਿ ਉਸਨੇ ਤਾਂ ਸੀਰਤ ਤੇ ਹੋਰ ਵੀ ਕਈ ਤਰ੍ਹਾਂ ਦੀਆਂ ਪਾਬੰਦੀਆਂ ਲਗਾ ਦਿੱਤੀਆਂ, ਜਿਵੇਂ ਇਕੱਲੀ ਘਰੋਂ ਬਾਹਰ ਨਹੀਂ ਜਾਣਾ, ਕਿਸੇ ਅਣਜਾਣ ਬੰਦੇ ਨਾਲ ਗੱਲ ਨਹੀਂ ਕਰਨੀ, ਛੋਟੇ ਕੱਪੜੇ ਨਹੀਂ ਪਾਉਣੇ। ਸੀਰਤ ਦੀ ਜ਼ਿੰਦਗੀ ਬਿਲਕੁਲ ਹੀ ਬੇਰੰਗ ਹੋ ਗਈ ਸੀ। ਉਸ ਨੂੰ ਇੰਜ ਲੱਗ ਰਿਹਾ ਸੀ ਜਿਵੇਂ ਉਹ ਕਿਸੇ ਜੇਲ੍ਹ ਵਿੱਚ ਹੋਵੇ। ਅੰਦਰੋਂ ਅੰਦਰੀ ਆਪਣੇ ਮਾਪਿਆਂ ਨੂੰ ਯਾਦ ਕਰ ਰੋਂਦੀ ਰਹਿੰਦੀ। ਹੁਣ ਉਸ ਨੂੰ ਕੈਨੇਡਾ ਕਿਸੇ ਜੇਲ੍ਹ ਵਰਗਾ ਲੱਗਣ ਲੱਗ ਪਿਆ ਸੀ, ਜਿੱਥੋਂ ਉਹ ਬਸ ਇੱਕ ਉਡਾਰੀ ਮਾਰ ਕੇ ਬਾਹਰ ਨਿਕਲਣਾ ਚਾਹੁੰਦੀ ਸੀ। ਇੱਕ ਦਿਨ ਅਚਾਨਕ ਘਰ ਦੀ ਸਫਾਈ ਕਰਦਿਆਂ ਉਸ ਨੂੰ ਗੁਰਤੇਜ ਦੀ ਅਲਮਾਰੀ ਵਿੱਚੋਂ ਚਿੱਟੇ ਰੰਗ ਦੇ ਪਾਊਡਰ ਵਾਲੀ ਇੱਕ ਸ਼ੀਸ਼ੀ ਮਿਲੀ।
ਉਹ ਕੁਝ ਹੋਰ ਨਹੀਂ ਬਲਕਿ ਨਸ਼ਾ ਸੀ। ਜਦੋਂ ਗੁਰਤੇਜ ਦੋ ਤਿੰਨ ਦਿਨਾਂ ਬਾਅਦ ਘਰ ਵਾਪਸ ਆਇਆ ਤਾਂ ਸੀਰਤ ਨੇ ਗੁਰਤੇਜ ਨੂੰ ਇਸ ਬਾਰੇ ਸਾਫ਼-ਸਾਫ਼ ਪੁੱਛ ਲਿਆ। ਗੁਰਤੇਜ ਉਲਟਾ ਉਸ ਨੂੰ ਹੀ ਪੁੱਠਾ ਸਿੱਧਾ ਬੋਲਣ ਲੱਗਿਆ ਤੇ ਗੱਲ ਇੰਨੀ ਵੱਧ ਗਈ ਕਿ ਗੁਰਤੇਜ ਨੇ ਸੀਰਤ ਤੇ ਹੱਥ ਚੁੱਕ ਦਿੱਤਾ। ਉਸ ਦਿਨ ਸੀਰਤ ਨੂੰ ਪਤਾ ਲੱਗਿਆ ਸੀ ਕਿ ਗੁਰਤੇਜ ਉਸ ਤੋਂ ਚੋਰੀ ਨਸ਼ੇ ਵੀ ਕਰਦਾ ਹੈ। ਸੀਰਤ ਅੰਦਰੋਂ ਅੰਦਰੀ ਪਛਤਾ ਰਹੀ ਸੀ। ਉਸਨੇ ਆਪਣਾ ਦੁੱਖ ਕਿਸੇ ਨੂੰ ਨਾ ਦੱਸਿਆ ਤੇ ਆਪਣੇ ਜਲਦਬਾਜ਼ੀ ਵਿੱਚ ਲਏ ਹੋਏ ਫੈਸਲੇ ਕਰਕੇ ਆਪਣੇ ਆਪ ਨੂੰ ਕੋਸਦੀ ਰਹਿੰਦੀ। ਇੱਧਰ ਹਰਜੋਤ ਤੇ ਮੇਰਾ ਵਪਾਰਕ ਰੂਪ ਵਿੱਚ ਕੈਨੇਡਾ ਦਾ ਵੀਜ਼ਾ ਲੱਗ ਗਿਆ ਸੀ। ਸੰਜੋਗ ਦੀ ਗੱਲ ਇਹ ਸੀ ਕਿ ਅਸੀਂ ਵੀ ਉਸੇ ਸ਼ਹਿਰ ਵਿੱਚ ਰਹਿਣ ਲੱਗੇ ਜਿੱਥੇ ਸੀਰਤ ਹੋਣੀ ਰਹਿੰਦੇ ਸੀ। ਮੈਂ ਆਪਣੇ ਪਤੀ ਨਾਲ ਬਹੁਤ ਖੁਸ਼ ਸੀ ਕਿਉਂਕਿ ਉਹ ਮੇਰੀ ਛੋਟੀ-ਛੋਟੀ ਗੱਲ ਦਾ ਧਿਆਨ ਰੱਖਦੇ, ਮੇਰੀ ਬਹੁਤ ਪਰਵਾਹ ਕਰਦੇ। ਮੈਂ ਵੀ ਆਪਣੇ ਪਤੀ ਦੇ ਪ੍ਰਤੀ ਪੂਰੀ ਵਫਾਦਾਰ ਸੀ। ਉਹਨਾਂ ਦੇ ਪਰਿਵਾਰ ਦਾ ਤੇ ਉਹਨਾਂ ਦਾ ਸੱਚੇ ਦਿਲੋਂ ਸਤਿਕਾਰ ਕਰਦੀ, ਹਰ ਜ਼ਿੰਮੇਵਾਰੀ ਨਿਭਾਉਂਦੀ। ਇੱਕ ਦਿਨ ਹਰਜੋਤ ਤੇ ਮੈਂ ਮਾਲ ਵਿੱਚ ਸ਼ਾਪਿੰਗ ਕਰਨ ਲਈ ਗਏ। ਮੈਂ ਗੁਰਤੇਜ ਨੂੰ ਸ਼ਾਪਿੰਗ ਮਾਲ ਵਿੱਚ ਕਿਸੇ ਜਵਾਨ ਕੁੜੀ ਨਾਲ ਸ਼ਾਪਿੰਗ ਕਰਦੇ ਵੇਖਿਆ। ਦੋਵੇਂ ਹੱਥਾਂ ਵਿੱਚ ਹੱਥ ਪਾ ਕੇ ਖੁਸ਼ੀ-ਖੁਸ਼ੀ ਗੱਲਾਂ ਕਰ ਰਹੇ ਸੀ। ਮੈਂ ਇਹ ਸਭ ਦੇਖ ਕੇ ਹੈਰਾਨ ਰਹਿ ਗਈ। ਮੈਂ ਹਰਜੋਤ ਨੂੰ ਇਸ ਬਾਰੇ ਦੱਸਿਆ ਤਾਂ ਅਸੀਂ ਉਹਨਾਂ ਦਾ ਥੋੜ੍ਹੀ ਦੇਰ ਪਿੱਛਾ ਵੀ ਕੀਤਾ। ਮੈਨੂੰ ਦਾਲ ਵਿੱਚ ਕੁਝ ਕਾਲਾ ਲੱਗਿਆ, ਇਸ ਲਈ ਮੈਂ ਝੱਟ ਸੀਰਤ ਨੂੰ ਫੋਨ ਕੀਤਾ ਤੇ ਕਿਹਾ, ਸੀਰਤ, ਮੈਨੂੰ ਕੈਨੇਡਾ ਆਇਆਂ ਪੂਰੇ ਪੰਦਰਾਂ ਦਿਨ ਹੋ ਗਏ ਨੇ, ਤੂੰ ਮੈਨੂੰ ਆਪਣੇ ਘਰ ਇਨਵਾਈਟ ਨਹੀਂ ਕੀਤਾ। ਅੱਜ ਮੇਰਾ ਤੈਨੂੰ ਮਿਲਣ ਨੂੰ ਬਹੁਤ ਦਿਲ ਕਰ ਰਿਹਾ ਹੈ। ਅੱਜ ਸ਼ਾਮੀ ਅਸੀਂ ਤੇਰੇ ਘਰ ਮਿਲਣ ਆਵਾਂਗੇ, ਨਾਲੇ ਇਸ ਬਹਾਨੇ ਆਪਣੇ ਪਤੀ ਵੀ ਇੱਕ ਦੂਜੇ ਨੂੰ ਮਿਲ ਲੈਣਗੇ। ਅਸਲ ਵਿੱਚ ਮੈਂ ਸੀਰਤ ਦੇ ਘਰ ਜਾ ਕੇ ਉਸਦੇ ਘਰ ਦਾ ਮਾਹੌਲ ਦੇਖਣਾ ਚਾਹੁੰਦੀ ਸੀ। ਸਮਝ ਤਾਂ ਮੈਨੂੰ ਕਾਫੀ ਹੱਦ ਤੱਕ ਆ ਚੁੱਕੀ ਸੀ, ਪਰ ਮੈਂ ਘਰ ਜਾ ਕੇ ਆਪਣੇ ਸ਼ੱਕ ਨੂੰ ਯਕੀਨ ਵਿੱਚ ਬਦਲਣਾ ਚਾਹੁੰਦੀ ਸੀ। ਸ਼ਾਮ ਹੋਈ, ਮੈਂ ਤੇ ਹਰਜੋਤ ਸੀਰਤ ਦੇ ਘਰ ਪਹੁੰਚ ਗਏ। ਗੁਰਤੇਜ ਵੀ ਘਰ ਹੀ ਸੀ। ਅਸੀਂ ਇੱਕ ਦੂਜੇ ਨਾਲ ਬੈਠ ਕੇ ਗੱਲਾਂ ਬਾਤਾਂ ਕਰ ਰਹੇ ਸੀ। ਫਿਰ ਮੈਂ ਅਚਾਨਕ ਮਜ਼ਾਕ ਵਿੱਚ ਗੁਰਤੇਜ ਨੂੰ ਪੁੱਛਿਆ, ਹੋਰ ਫਿਰ ਜੀਜਾ ਜੀ, ਅੱਜ ਦੀ ਸ਼ਾਪਿੰਗ ਕਿਵੇਂ ਦੀ ਰਹੀ? ਇਹ ਸੁਣਦੇ ਹੀ ਗੁਰਤੇਜ ਦੇ ਹੋਸ਼ ਉੱਡ ਗਏ। ਉਸਦੇ ਚਿਹਰੇ ਦਾ ਰੰਗ ਫਿੱਕਾ ਪੈ ਗਿਆ। ਕਿਹੜੀ ਸ਼ਾਪਿੰਗ ਸਿਮਰਨ? ਉਹਨਾਂ ਨੇ ਕੰਬਦੀ ਆਵਾਜ਼ ਵਿੱਚ ਮੈਨੂੰ ਕਿਹਾ। ਮੈਨੂੰ ਇੰਜ ਲੱਗਿਆ ਜੀਜਾ ਜੀ ਜਿਵੇਂ ਮੈਂ ਤੁਹਾਨੂੰ ਸ਼ਾਪਿੰਗ ਮਾਲ ਵਿੱਚ ਵੇਖਿਆ। ਪਹਿਲਾਂ ਤਾਂ ਮੈਂ ਤੁਹਾਨੂੰ ਬੁਲਾਉਣ ਵੀ ਲੱਗੀ ਸੀ, ਪਰ ਫਿਰ ਮੈਂ ਜਦੋਂ ਤੁਹਾਡੇ ਨਾਲ ਕਿਸੇ ਹੋਰ ਕੁੜੀ ਨੂੰ ਵੇਖਿਆ ਤਾਂ ਮੈਂ ਚੁੱਪ ਕਰ ਗਈ।
ਲੈ, ਮੈਂ ਕਿੱਥੇ ਜਾਣਾ ਸ਼ਾਪਿੰਗ ਕਰਨ, ਤੈਨੂੰ ਐਵੇਂ ਹੀ ਕਿਸੇ ਦਾ ਭੁਲੇਖਾ ਪਿਆ ਹੋਣਾ, ਕੋਈ ਹੋਰ ਹੋਊ, ਮੈਨੂੰ ਤਾਂ ਕੰਮ ਤੋਂ ਵੇਲ ਨਹੀਂ ਮਿਲਦੀ। ਹਾਂਜੀ ਹਾਂਜੀ, ਕੋਈ ਹੋਰ ਹੋਊ, ਕਈ ਵਾਰੀ ਏਦਾਂ ਹੋ ਜਾਂਦਾ ਹੈ। ਫਿਰ ਮੈਂ ਆਪ ਹੀ ਗੱਲ ਘੁਮਾ ਦਿੱਤੀ। ਪਰ ਗੁਰਤੇਜ ਦੇ ਚਿਹਰੇ ਦੀ ਬੇਚੈਨੀ ਤੇ ਮੱਥੇ ਤੇ ਆ ਰਹੀਆਂ ਤਰੇਲੀਆਂ ਮੇਰੇ ਸ਼ੱਕ ਨੂੰ ਯਕੀਨ ਵਿੱਚ ਬਦਲਣ ਲਈ ਕਾਫੀ ਸਨ। ਮੈਨੂੰ ਸੀਰਤ ਦੇ ਮੁਰਝਾ ਚੁੱਕੇ ਚਿਹਰੇ ਨੂੰ ਵੇਖ ਕੇ ਅੰਦਾਜ਼ਾ ਹੋ ਗਿਆ ਸੀ ਕਿ ਸੀਰਤ ਗੁਰਤੇਜ ਨਾਲ ਖੁਸ਼ ਨਹੀਂ ਹੈ, ਪਰ ਮੈਂ ਚਾਹੁੰਦੀ ਸੀ ਕਿ ਸੀਰਤ ਆਪਣਾ ਦੁੱਖ ਮੇਰੇ ਨਾਲ ਆਪ ਸਾਂਝਾ ਕਰੇ। ਮੈਂ ਸੀਰਤ ਨਾਲ ਇਕੱਲਿਆਂ ਗੱਲ ਕਰਨਾ ਚਾਹੁੰਦੀ ਸੀ। ਸੀਰਤ, ਮੈਂ ਪਹਿਲੀ ਵਾਰ ਤੇਰੇ ਘਰ ਆਈ ਹਾਂ, ਤੂੰ ਮੈਨੂੰ ਆਪਣਾ ਘਰ ਨਹੀਂ ਦਿਖਾਵੇਂਗੀ? ਚੱਲ, ਨਾਲੇ ਆਪਾਂ ਘਰ ਵੇਖਦੇ ਆਂ, ਨਾਲੇ ਚਾਹ ਬਣਾ ਲੈਂਦੇ ਆਂ। ਇਹ ਦੋਵੇਂ ਸਾਡੂ ਵੀ ਆਪਸ ਵਿੱਚ ਗੱਲਾਂ ਬਾਤਾਂ ਕਰ ਲੈਣ, ਦੋਹਾਂ ਦੀ ਚੰਗੀ ਤਰ੍ਹਾਂ ਜਾਣ ਪਛਾਣ ਹੋ ਜਾਵੇਗੀ। ਫਿਰ ਸੀਰਤ ਮੈਨੂੰ ਆਪਣਾ ਘਰ ਦਿਖਾਉਣ ਲਈ ਆਪਣੇ ਨਾਲ ਲੈ ਗਈ। ਜਦੋਂ ਅਸੀਂ ਉੱਪਰਲੀ ਮੰਜ਼ਲ ਤੇ ਪਹੁੰਚੇ ਤਾਂ ਮੈਂ ਸੀਰਤ ਦਾ ਹੱਥ ਫੜ ਕੇ ਪੁੱਛਿਆ, ਸੀਰਤ, ਤੂੰ ਇੰਨੀ ਚੁੱਪ-ਚੁੱਪ ਕਿਉਂ ਐ? ਪਹਿਲਾਂ ਨਾਲੋਂ ਕਾਫੀ ਕਮਜ਼ੋਰ ਲੱਗ ਰਹੀ ਐ। ਜੇ ਕੋਈ ਗੱਲ ਐ ਤਾਂ ਮੈਨੂੰ ਦੱਸ। ਸੀਰਤ ਮੇਰੇ ਵੱਲ ਵੇਖ ਕੇ ਕਹਿਣ ਲੱਗੀ, ਤੂੰ ਮਾਸੀ ਬਣਨ ਵਾਲੀ ਐ, ਹੋਰ ਕੋਈ ਗੱਲ ਨਹੀਂ। ਮਾਸੀ ਸ਼ਬਦ ਸੁਣਦੇ ਹੀ ਮੇਰੀ ਖੁਸ਼ੀ ਦਾ ਕੋਈ ਠਿਕਾਣਾ ਨਾ ਰਿਹਾ, ਪਰ ਇੰਨੀ ਵੱਡੀ ਖੁਸ਼ੀ ਦੀ ਖਬਰ ਸੁਣਾਉਂਦੇ ਹੋਏ ਵੀ ਸੀਰਤ ਦੇ ਚਿਹਰੇ ਤੇ ਕੋਈ ਜ਼ਿਆਦਾ ਖੁਸ਼ੀ ਨਹੀਂ ਸੀ। ਸੀਰਤ, ਜੇ ਕੋਈ ਹੋਰ ਗੱਲ ਐ ਤਾਂ ਮੈਨੂੰ ਦੱਸ। ਪਹਿਲਾਂ ਤਾਂ ਸੀਰਤ ਨੇ ਗੱਲ ਨੂੰ ਟਾਲਣਾ ਚਾਹਿਆ। ਨਹੀਂ ਸਿਮਰਨ, ਹੋਰ ਕੋਈ ਗੱਲ ਨਹੀਂ। ਗੱਲ ਕੀ ਹੋਣੀ ਐ? ਪਿਛਲੇ ਮਹੀਨੇ ਮੈਂ ਥੋੜਾ ਬਿਮਾਰ ਰਹੀ, ਕਾਫੀ ਦਿਨ ਉਲਟੀਆਂ ਲੱਗੀਆਂ ਰਹੀਆਂ। ਪੰਜਾਬ ਮੰਮੀ ਨਾਲ ਵੀ ਗੱਲ ਕੀਤੀ ਸੀ, ਉਹਨਾਂ ਨੇ ਕਿਹਾ ਸ਼ੁਰੂ ਦੇ ਦਿਨਾਂ ਵਿੱਚ ਐਵੇਂ ਹੀ ਹੁੰਦਾ ਹੈ। ਪਰ ਮੈਨੂੰ ਲੱਗ ਰਿਹਾ ਸੀ ਜਿਵੇਂ ਸੀਰਤ ਮੇਰੇ ਤੋਂ ਕੁਝ ਲੁਕੋ ਰਹੀ ਹੈ। ਸੀਰਤ, ਅੱਜ ਮੈਂ ਜੀਜਾ ਜੀ ਨੂੰ ਸ਼ਾਪਿੰਗ ਮਾਲ ਵਿੱਚ ਕਿਸੇ ਕੁੜੀ ਨਾਲ ਸ਼ਾਪਿੰਗ ਕਰਦੇ ਦੇਖਿਆ। ਪਹਿਲਾਂ ਤਾਂ ਮੈਨੂੰ ਸ਼ੱਕ ਜਿਹਾ ਹੋਇਆ ਸੀ, ਪਰ ਬਾਅਦ ਵਿੱਚ ਅਸੀਂ ਦੋਵਾਂ ਨੇ ਉਹਨਾਂ ਦਾ ਪਿੱਛਾ ਕੀਤਾ। ਉਹ ਸੱਚੀ ਗੁਰਤੇਜ ਹੀ ਸੀ। ਉਹ ਕਿਸੇ ਹੋਰ ਕੁੜੀ ਨਾਲ ਇੰਜ ਹੱਥ ਵਿੱਚ ਹੱਥ ਪਾਈ ਹੱਸ-ਹੱਸ ਕੇ ਗੱਲਾਂ ਕਰ ਰਹੇ ਸੀ। ਇਹ ਕਿਵੇਂ ਹੋ ਸਕਦਾ ਹੈ? ਤੂੰ ਮੈਨੂੰ ਦੱਸ, ਕੌਣ ਸੀ ਉਹ ਕੁੜੀ? ਐਨਾ ਸੁਣਦੇ ਹੀ ਸੀਰਤ ਦੀਆਂ ਅੱਖਾਂ ਭਰ ਆਈਆਂ। ਉਹ ਮੇਰੇ ਗਲੇ ਲੱਗ ਕੇ ਰੋਣ ਲੱਗ ਪਈ। ਮੈਂ ਸੀਰਤ ਨੂੰ ਚੁੱਪ ਕਰਵਾਇਆ, ਉਸ ਦੀਆਂ ਅੱਖਾਂ ਸਾਫ਼ ਕੀਤੀਆਂ ਤੇ ਕਿਹਾ, ਅੱਜ ਤੱਕ ਆਪਾਂ ਇੱਕ ਦੂਜੇ ਨਾਲ ਹਰ ਗੱਲ ਸਾਂਝੀ ਕੀਤੀ ਹੈ। ਤੂੰ ਬੇਝਿਜਕ ਹੋ ਕੇ ਮੈਨੂੰ ਸਾਰੀ ਗੱਲ ਦੱਸ ਦੇ। ਮੈਨੂੰ ਹਜੇ ਵੀ ਲੱਗ ਰਿਹਾ ਹੈ ਕਿ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ। ਜੇ ਜੀਜਾ ਜੀ ਤੇਰੇ ਨਾਲ ਕੋਈ ਅਜਿਹਾ ਧੋਖਾ ਕਰ ਰਹੇ ਨੇ ਤਾਂ ਆਪਾਂ ਸਭ ਮਿਲ ਕੇ ਉਹਨਾਂ ਨੂੰ ਸਜ਼ਾ ਦਿਵਾਵਾਂਗੇ। ਸੀਰਤ ਨੇ ਮੈਨੂੰ ਸਾਰੀ ਗੱਲ ਦੱਸੀ।
ਸਿਮਰਨ, ਮੈਂ ਤਾਂ ਸੋਚਿਆ ਸੀ ਮੁੰਡਾ ਕੈਨੇਡਾ ਵਿੱਚ ਰਹਿੰਦਾ ਹੈ, ਆਪਣਾ ਘਰ-ਬਾਰ ਹੈ, ਕੈਨੇਡਾ ਦਾ ਪੱਕਾ ਹੈ, ਮੈਂ ਇੱਥੇ ਆ ਕੇ ਰਾਜ ਕਰੂੰਗੀ। ਇਸ ਕਰਕੇ ਤਾਂ ਮੈਂ ਆਪਣੇ ਤੋਂ ਵੱਡੀ ਉਮਰ ਦੇ ਮੁੰਡੇ ਨਾਲ ਵਿਆਹ ਕਰਵਾਇਆ ਸੀ, ਪਰ ਇੱਥੇ ਆ ਕੇ ਤਾਂ ਸਭ ਕੁਝ ਹੀ ਤਬਾਹ ਹੋ ਗਿਆ। ਮੇਰੀ ਜ਼ਿੰਦਗੀ ਹੀ ਖਤਮ ਹੋ ਗਈ। ਇਹ ਕੈਨੇਡਾ ਨਹੀਂ ਸਗੋਂ ਜੇਲ੍ਹ ਹੈ। ਮੈਂ ਆਪਣੇ ਘਰ ਵਿੱਚ ਕੈਦੀਆਂ ਵਾਂਗ ਰਹਿੰਦੀ ਹਾਂ। ਮੇਰੇ ਤੇ ਬਹੁਤ ਪਾਬੰਦੀਆਂ ਲਗਾਈਆਂ ਹੋਈਆਂ ਨੇ ਗੁਰਤੇਜ ਨੇ। ਹੋਰ ਤਾਂ ਹੋਰ ਮੈਨੂੰ ਇੱਥੇ ਆਉਣ ਤੋਂ ਬਾਅਦ ਪਤਾ ਲੱਗਿਆ ਕਿ ਗੁਰਤੇਜ ਨਸ਼ੇ ਕਰਦਾ ਹੈ। ਮੈਂ ਤਾਂ ਜਿਉਂਦੇ ਜੀ ਹੀ ਖਤਮ ਹੋ ਗਈ। ਮੈਨੂੰ ਸਮਝ ਨਹੀਂ ਆ ਰਹੀ ਕਿ ਮੈਂ ਹੁਣ ਕਿੱਧਰ ਜਾਵਾਂ। ਮੈਂ ਮਾਂ ਬਣਨ ਵਾਲੀ ਹਾਂ, ਬੁਰੀ ਤਰ੍ਹਾਂ ਆਪਣੀ ਜ਼ਿੰਦਗੀ ਵਿੱਚ ਫਸ ਚੁੱਕੀ ਹਾਂ। ਮੈਂ ਮੰਮੀ ਪਾਪਾ ਨੂੰ ਇਹ ਸਭ ਦੱਸ ਕੇ ਉਹਨਾਂ ਨੂੰ ਦੁੱਖ ਨਹੀਂ ਦੇਣਾ ਚਾਹੁੰਦੀ। ਉਸ ਵਕਤ ਕੈਨੇਡਾ ਦੇ ਚਾਅ ਵਿੱਚ ਬਿਨਾਂ ਪੁੱਛ ਪੜਤਾਲ ਕੀਤੇ ਹੀ ਮੈਂ ਇਸ ਰਿਸ਼ਤੇ ਲਈ ਹਾਂ ਕਰ ਦਿੱਤੀ ਸੀ। ਬਸ ਕੈਨੇਡਾ ਦੇ ਚਾਅ ਵਿੱਚ ਮੈਂ ਅੰਨ੍ਹੀ ਹੋ ਗਈ, ਆਪਣੀ ਜ਼ਿੰਦਗੀ ਨੂੰ ਹਨੇਰਿਆਂ ਨਾਲ ਭਰ ਲਿਆ। ਤੂੰ ਫਿਕਰ ਨਾ ਕਰ ਸੀਰਤ, ਮੈਂ ਤੇਰੇ ਨਾਲ ਆਂ। ਮੈਂ ਤੈਨੂੰ ਇੰਜ ਨਹੀਂ ਰੁਲਣ ਦਵਾਂਗੀ। ਅਸੀਂ ਜ਼ਰੂਰ ਕੁਝ ਨਾ ਕੁਝ ਤੇਰੇ ਲਈ ਕਰਾਂਗੇ। ਤੂੰ ਬਸ ਹਿੰਮਤ ਰੱਖ, ਆਪਣਾ ਧਿਆਨ ਰੱਖੀਂ। ਇਸ ਵਕਤ ਤੇਰੇ ਆਉਣ ਵਾਲੇ ਬੱਚੇ ਨੂੰ ਆਪਣੀ ਮਾਂ ਦੀ ਬਹੁਤ ਜ਼ਰੂਰਤ ਹੈ। ਤੂੰ ਫਿਕਰ ਨਾ ਕਰ, ਮੈਂ ਹਰਜੋਤ ਨਾਲ ਗੱਲ ਕਰਾਂਗੀ, ਜ਼ਰੂਰ ਕੋਈ ਨਾ ਕੋਈ ਹੱਲ ਨਿਕਲ ਆਵੇਗਾ। ਸੀਰਤ ਨੂੰ ਹੌਸਲਾ ਦੇ ਗੁਰਤੇਜ ਨੂੰ ਮਿਲ ਅਸੀਂ ਆਪਣੇ ਘਰ ਵਾਪਸ ਆ ਗਏ। ਮੈਂ ਸਾਰੀ ਗੱਲ ਹਰਜੋਤ ਨੂੰ ਦੱਸੀ। ਉਹਨਾਂ ਮੈਨੂੰ ਸਲਾਹ ਦਿੱਤੀ ਕਿ ਪਹਿਲਾਂ ਸਾਨੂੰ ਗੁਰਤੇਜ ਨਾਲ ਇਕੱਲਿਆਂ ਗੱਲ ਕਰਨੀ ਚਾਹੀਦੀ ਹੈ। ਜੇਕਰ ਉਹ ਨਹੀਂ ਸਮਝਦਾ ਤਾਂ ਫਿਰ ਤਲਾਕ ਹੀ ਲੈਣਾ ਪਵੇਗਾ, ਨਹੀਂ ਤਾਂ ਸੀਰਤ ਤੇ ਉਸਦੇ ਬੱਚੇ ਦੀ ਸਾਰੀ ਜ਼ਿੰਦਗੀ ਖਰਾਬ ਹੋ ਜਾਵੇਗੀ। ਹਰਜੋਤ ਇੱਕ ਦਿਨ ਆਪ ਗੁਰਤੇਜ ਦੇ ਦਫ਼ਤਰ ਗਏ ਤੇ ਉਸ ਨਾਲ ਸਾਰੀ ਗੱਲਬਾਤ ਕੀਤੀ, ਪਰ ਗੁਰਤੇਜ ਨੇ ਹਰਜੋਤ ਨੂੰ ਦਫ਼ਤਰ ਵਿੱਚੋਂ ਬੇਇੱਜ਼ਤ ਕਰਕੇ ਕੱਢਿਆ ਤੇ ਕਿਹਾ, ਮੇਰੇ ਘਰ ਦਾ ਮਾਮਲਾ ਹੈ, ਤੁਹਾਨੂੰ ਦੋਨਾਂ ਨੂੰ ਦਖਲਅੰਦਾਜ਼ੀ ਕਰਨ ਦੀ ਕੋਈ ਲੋੜ ਨਹੀਂ। ਉਸ ਤੋਂ ਬਾਅਦ ਗੁਰਤੇਜ ਨੇ ਸੀਰਤ ਨੂੰ ਹੋਰ ਵੀ ਜ਼ਿਆਦਾ ਤੰਗ ਕਰਨਾ ਸ਼ੁਰੂ ਕਰ ਦਿੱਤਾ। ਸੀਰਤ ਡਿਪਰੈਸ਼ਨ ਦਾ ਸ਼ਿਕਾਰ ਹੋ ਗਈ, ਪਰ ਮੈਂ ਚੁੱਪ ਕਰਕੇ ਬੈਠਣ ਵਾਲਿਆਂ ਵਿੱਚੋਂ ਨਹੀਂ ਸੀ। ਮੇਰੀ ਸਹੇਲੀ ਦੀ ਜ਼ਿੰਦਗੀ ਬਰਬਾਦ ਹੋ ਰਹੀ ਸੀ, ਮੈਂ ਚੁੱਪ ਕਿਵੇਂ ਰਹਿ ਸਕਦੀ ਹਾਂ? ਇੱਕ ਦਿਨ ਮੈਂ ਵੂਮਨ ਹੈਲਪ ਵਾਲਿਆਂ ਨੂੰ ਲੈ ਕੇ ਸੀਰਤ ਦੇ ਘਰ ਪਹੁੰਚ ਗਈ। ਪੁਲਿਸ ਨੇ ਵੀ ਸਾਡਾ ਪੂਰਾ ਸਾਥ ਦਿੱਤਾ। ਸੀਰਤ ਤੇ ਗੁਰਤੇਜ ਦਾ ਤਲਾਕ ਹੋ ਗਿਆ। ਉਸ ਨੂੰ ਪ੍ਰਾਪਰਟੀ ਵਿੱਚੋਂ ਵੀ ਅੱਧਾ ਹਿੱਸਾ ਮਿਲਿਆ।
ਫਿਰ ਅਸੀਂ ਸੀਰਤ ਦੇ ਰਹਿਣ ਦਾ ਪ੍ਰਬੰਧ ਕਿਸੇ ਹੋਰ ਜਗ੍ਹਾ ਕਰ ਦਿੱਤਾ, ਕਿਉਂਕਿ ਉਹ ਮਾਂ ਬਣਨ ਵਾਲੀ ਸੀ ਤੇ ਵਾਪਸ ਪੰਜਾਬ ਨਹੀਂ ਸੀ ਜਾ ਸਕਦੀ। ਹੁਣ ਸੀਰਤ ਦੀ ਸਿਹਤ ਵਿੱਚ ਵੀ ਥੋੜ੍ਹਾ ਜਿਹਾ ਸੁਧਾਰ ਆਉਣ ਲੱਗਿਆ ਸੀ। ਚਾਰ ਕੁ ਮਹੀਨਿਆਂ ਬਾਅਦ ਉਸਨੇ ਸੋਹਣੇ ਤੇ ਸਿਹਤਮੰਦ ਬੱਚੇ ਨੂੰ ਜਨਮ ਦਿੱਤਾ। ਕੁਝ ਸਮਾਂ ਇੰਝ ਹੀ ਲੰਘਿਆ। ਫਿਰ ਮੈਂ ਆਪਣੇ ਦਿਓਰ ਦੇ ਰਿਸ਼ਤੇ ਲਈ ਸੀਰਤ ਨੂੰ ਕਿਹਾ, ਭਾਵੇਂ ਤੂੰ ਪਹਿਲਾਂ ਵਿਆਹੀ ਹੋਈ ਐ, ਤੇਰਾ ਇੱਕ ਬੱਚਾ ਵੀ ਐ, ਪਰ ਮੇਰੇ ਇਸ ਪਰਿਵਾਰ ਨੂੰ ਕੋਈ ਫਰਕ ਨਹੀਂ ਪੈਂਦਾ। ਮੇਰਾ ਦਿਓਰ ਇਸ ਬੱਚੇ ਨੂੰ ਪਿਤਾ ਦਾ ਪਿਆਰ ਦੇਣਾ ਚਾਹੁੰਦਾ ਹੈ। ਸੀਰਤ ਨੇ ਵੀ ਸੋਚ ਸਮਝ ਕੇ ਇਸ ਰਿਸ਼ਤੇ ਲਈ ਹਾਂ ਕਰ ਦਿੱਤੀ। ਮੇਰੇ ਦਿਓਰ ਨਾਲ ਸੀਰਤ ਦਾ ਵਿਆਹ ਬੜੀ ਧੂਮ-ਧਾਮ ਨਾਲ ਹੋਇਆ। ਉਹ ਦੋਵੇਂ ਪੰਜਾਬ ਵਿੱਚ ਹੀ ਰਹਿ ਰਹੇ ਨੇ। ਚਾਹੇ ਸਾਡਾ ਪਰਿਵਾਰ ਜ਼ਿਆਦਾ ਅਮੀਰ ਨਹੀਂ, ਪਰ ਹੁਣ ਸੀਰਤ ਕੋਲ ਦਿਲ ਦਾ ਸਕੂਨ ਹੈ, ਖੁਸ਼ੀਆਂ ਨੇ। ਉਹ ਪਰਿਵਾਰ ਨਾਲ ਬਹੁਤ ਸੋਹਣੀ ਜ਼ਿੰਦਗੀ ਜੀ ਰਹੀ ਹੈ। ਅਸੀਂ ਦੋਵੇਂ ਵੀ ਦੋ ਸਾਲ ਬਾਅਦ ਪੰਜਾਬ ਆ ਕੇ ਸਾਰੇ ਪਰਿਵਾਰ ਨੂੰ ਮਿਲ ਜਾਂਦੇ ਹਾਂ। ਹੁਣ ਅਸੀਂ ਦੋਵੇਂ ਸਹੇਲੀਆਂ ਇੱਕੋ ਘਰ ਵਿਆਹੀਆਂ ਹੋਈਆਂ। ਸਾਡਾ ਰਿਸ਼ਤਾ ਹੋਰ ਵੀ ਗੂੜ੍ਹਾ ਹੋ ਚੁੱਕਿਆ ਹੈ। ਉਮੀਦ ਕਰਦੀ ਹਾਂ ਅੱਜ ਦੀ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਕਹਾਣੀ ਪਸੰਦ ਆਈ, ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।